ਹਾਂ।
ਗੱਲਬਾਤ ਕਰਨ ਆਏ।
ਹਾਂ।
ਆ ਗੱਲਬਾਤ ਕਰਨ ਆਏ ਤੇ ਮਹਾਰਾਜ ਡਏ ਸੀ ਬਚਨ ਕਰਨ।
ਕਿਸੇ ਕਸੂਰੀ ਵਾਲੇ ਦੀ ਕੋਠੀ।
ਕਸੂਰਿਆਂ ਦੀ ਕੋਠੀ।
ਠੀਕ।
ਉਹਨਾਂ ਦੀ ਜੁਰਤ ਨਾ ਪਈ ਗੱਲ ਕਰਨ ਦੀ ਤੇ ਉੱਠ ਕੇ ਤੁਰ ਪਏ।
ਹਾਂ। ਹਾਂ।
ਉੱਠ ਕੇ ਤੁਰ ਪਏ ਤੇ ਮਹਾਰਾਜ ਨੇ ਸਿੱਖ ਘੱਲਿਆ ਉਹਨਾਂ ਨੂੰ ਸੱਦਣ ਵਾਸਤੇ।
ਹਾਂ।
ਆ ਗਏ। ਮਹਾਰਾਜ ਆਂਦੇ ਨੇ, ਤੁਹਾਨੂੰ ਤਾਂ ਸੱਦਿਆ ਆ, ਤੁਸੀਂ ਐਸ ਗੱਲ, ਮਹਾਰਾਜ ਨੇ ਆਹ ਗੱਲ ਕੀਤੀ।
ਪੜ੍ਹਿਆ। ਹਾਂ।
ਆਂਦੇ ਤੁਸੀਂ ਸਾਡੇ ਨਾਲ ਨੁਕਤਾਚੀਨੀ ਕਰਨ ਆਏ ਹੋ।
ਹਾਂ।
ਆਹੋ।
ਨੁਕਤਾਚੀਨੀ ਆਖਿਆ, ਤੁਸੀਂ ਸਾਡੇ ਨਾਲ ਨੁਕਤਾਚੀਨੀ ਕਰਨ ਆਏ ਹੋ ਇਸ ਟੋਪ ਬਾਰੇ।
ਹਾਂ। ਅੱਛਾ ਅੱਛਾ।
ਅਸਾਂ ਟੋਪ, ਇਹ ਵੀ ਬਚਨ ਬੜਾ ਕੀਮਤੀ ਜੀ, ਬੜਾ ਕੀਮਤੀ, ਪਤਾ ਨਹੀਂ ਜੇ ਲੱਗਣਾ ਸਾਰਿਆਂ ਨੂੰ।
ਹਾਂ।
ਇਹ ਇਹ ਰਮਜ ਦਾ ਬਚਨ ਆ, ਆਹ ਸੁਣ ਲਿਓ ਹੁਣ।
ਹਾਂ। ਹਾਂ।
ਮਹਾਰਾਜ ਆਂਦੇ ਨੇ, ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਸਾਨੂੰ ਨਹੀਂ ਗਾ ਪਤਾ। ਸਿੱਖ ਹੋਏ ਸਿਰ ਟੋਪੀ ਧਰੇ, ਸਾਤ ਜਨਮ ਕੁਸ਼ਟੀ ਹੋਏ ਮਰੇ।
ਹਾਂ। ਹਾਂ।
ਤੇ ਮਹਾਰਾਜ ਕਹਿੰਦੇ ਆ, ਸਾਡਾ ਜੀ ਕਰਦਾ ਸੰਤ ਹੋ ਕੇ ਜਨਮ ਲੈ ਲੈ ਕੇ ਮਰੀਏ, ਪਰ ਨਹੀਂ, ਤੁਸੀਂ ਇਹ ਦਸਵੇਂ ਦਾ ਹੁਕਮ ਆ, ਇਹ ਆ ਦਸਵੇਂ ਦਾ ਹੁਕਮ, ਤੇ ਆਹ ਟੋਪ ਪਾਇਆ ਸਾ ਨਾਵੇਂ ਦੇ ਹੁਕਮ ਨਾਲ,
ਹਾਂ। ਹਾਂ। ਹਾਂ, ਇਹ ਦਸਵੇਂ ਦਾ ਹੁਕਮ ਹੈ। ਹਾਂ।
ਓਹੋ।
ਤੇ ਦਸਵੇਂ ਦਾ ਨਾਵੇਂ ਤੇ ਨਹੀਂ ਚੱਲਦਾ।
ਦਸਵੇਂ ਦਾ ਹੁਕਮ ਜਿਹੜਾ ਨਾਮ ਤੇ ਨਹੀਂ ਚੱਲਦਾ।
ਆ ਦਸਵੇਂ ਪਾਤਸ਼ਾਹ ਦਾ ਹੁਕਮ ਨੌਵੇਂ ਪਾਤਸ਼ਾਹ ਦੇ ਨਹੀਂ ਚੱਲੇ, ਉਹਨਾਂ
ਨਾ ਨਾ, ਉਹ
ਆਂਦੇ
ਵਾਸਤੇ ਉਹ ਬਚਨ ਵੱਡਾ ਹੈ।
ਉਹ ਉਹ ਪਹਿਲਾਂ ਹੋਏ ਨੇ।
ਹਾਂ, ਉਹਨਾਂ ਵਾਸਤੇ ਉਹ ਬਚਨ ਵੱਡਾ ਹੈ, ਨੌਵੇਂ ਪਾਤਸ਼ਾਹ ਦੇ।
ਪਹਿਲਾਂ ਪੂਲਾਂ ਦੀ ਨਹੀਂ ਗੱਲ ਸਮਝੋ ਨਾ, ਉਹ ਵੱਡੇ ਨੇ, ਪਿਤਾ ਨੇ, ਨਾਲੇ
ਹਾਂਜੀ ਹਾਂਜੀ, ਅੱਛਾ। ਹਾਂਜੀ।
ਹੂੰ।
ਗੁਰੂ ਨੇ,
ਹਾਂ।
ਹਾਂ, ਗੁਰੂ ਨੇ।
ਤੇ ਇਹ ਦਸਵੇਂ ਦਾ ਆ, ਪੁੱਤ ਦਾ ਪਿਓ ਤੇ ਕਿਸ ਤਰ੍ਹਾਂ ਹੁਕਮ ਚੱਲ ਪੈਣਾ?
ਦਸਵੇਂ ਦਾ। ਹਾਂ, ਬਹੁਤ ਬਹੁਤ ਵਧੀਆ
ਆਂਦੇ ਤੁਸੀਂ ਸਾਨੂੰ ਦਸਵੇਂ ਦਾ ਸੁਣਾਉਂਦੇ ਹੋ,
ਤੇ ਨੌਵੇਂ ਦਾ ਸੁਣੋ।
ਇਹ ਇਹ ਸਾਨੂੰ ਨਾਵੇਂ ਦਾ ਹੁਕਮ ਆ, ਤੇ ਦਸਵੇਂ ਦਾ ਨਾਵੇਂ ਤੇ ਨਹੀਂ ਜੇ ਚੱਲਦਾ ਹੈਂ।
ਨਾ। ਹਾਂ। ਹਾਂ।
ਉਹ ਚੁੱਪ ਕਰਕੇ ਫੇਰ ਆਂਦੇ ਆ, ਮਹਾਰਾਜ ਜੀ ਆਹ ਜਿਹੜੀ ਤੁਹਾਂ ਤੁਕ ਹੁਣ ਮੈਨੂੰ ਯਾਦ ਨਹੀਂ ਗੀ, ਕੋਈ ਸੁਖਮਨੀ ਸਾਹਿਬ ਦੀ ਸੀ, ਕੋਈ ਆਖਿਆ ਮਹਾਰਾਜ ਕਰਨ ਡਏ, ਉਹ ਇੰਝ ਆ, ਤੁਸੀਂ ਇੰਝ ਆਖਿਆ।
ਹਾਂ।
ਮਹਾਰਾਜ ਨੇ ਗੱਲ ਸੁਣੋ, ਜਦੋਂ ਬਾਣੀ ਲਿਖੀ ਸੀ ਨਾ ਤੇ ਸ਼ਾਹੀ ਵੱਧ ਗਈ ਸੀ।
ਸਹੀ ਗੱਲ ਜੀ।
ਹਾਂ, ਤੇ ਭਾਈ ਸਾਹਿਬ ਆਂਦੇ ਨੇ, ਅਸੀਂ ਤੇ ਛੇਤੀ ਨਾਲ ਨਾਂ ਲਾ ਲੈਂਦੇ ਆ ਨਾ,
ਹਾਂ।
ਹੂੰ।
ਭਾਈ ਗੁਰਦਾਸ ਜੀ ਗਾ, ਉਹ ਮਹਾਰਾਜ ਦੇ ਨਹੀਂ, ਭਾਈ ਸਾਹਿਬ,
ਵਾਹ
ਭਾਈ ਸਾਹਿਬ।
ਭਾਈ ਸਾਹਿਬ ਆਂਦੇ ਨੇ, ਮਹਾਰਾਜ ਜੀ ਇਹ ਸ਼ਾਹੀ ਵੱਧ ਗਈ ਆ ਤੇ ਇਹ ਹੁਣ ਕਿੱਥੇ ਰੱਖੀਏ? ਤੇ ਪੰਜਵੇਂ ਪਾਤਸ਼ਾਹ ਸਾਹਿਬ ਦੀਨ ਦਿਆਲ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਕਿੰਨਾ ਕਿੰਨਾ ਵਡਿਆ ਕੇ ਨਾਂ ਲੈਂਦੇ, ਇਹ ਸ਼ਾਹੀ ਤੁਸੀਂ ਸਰੋਵਰ 'ਚ ਪਾ ਦਿਓ,
ਹਾਂ।
ਵਾਹ।
ਤੇ ਜਿਹੜੀ ਸਾਥੋਂ ਦੱਸਦਿਆਂ ਤੁਹਾਥੋਂ ਲਿਖਦਿਆਂ ਵਾਧਾ ਘਾਟਾ ਕੋਈ ਬਿੰਦਾ ਰਹਿ ਗਿਆ ਨਾ ਲੱਗਣ ਵਾਲਾ, ਇਹ ਸੰਤ ਭਗਤ ਲਾ ਲੈਣਗੇ ਵਾਧਾ
ਬਿੰਦਾ ਰਹਿ ਗਿਆ ਜੀ।
ਵਾਹ।
ਘਾਟਾ, ਤੇ ਸਾਨੂੰ ਤੇ ਉਦੋਂ ਦਾ ਹੁਕਮ ਆ, ਤੁਸੀਂ ਜੋ ਮਰਜ਼ੀ ਕਰੋ।
ਵਾਹ। ਹਾਂ।
ਇਹ ਉੱਥੇ ਉੱਤਰ ਉਹਨਾਂ ਨੂੰ ਦਿੱਤਾ ਅਕਾਲੀਆਂ ਨੂੰ, ਆਂਦੇ ਸਾਨੂੰ ਤਾਂ ਹੁਕਮ ਆ ਵਾਧਾ ਘਾਟਾ ਲਾਉਣ ਦਾ, ਤੇ ਤੁਸੀਂ ਜੋ ਮਰਜ਼ੀ ਕਰੋ, ਚੁੱਪ ਕਰਕੇ।
ਹਾਂ, ਠੀਕ। ਹੂੰ। ਹਾਂ। ਹਾਂ।
ਇਹ ਉੱਥੇ ਬਚਨ ਹੋਇਆ ਸੀ।
ਇਹ ਮਹਾਰਾਜ ਜਾਣੀ ਜਾਣੀ ਸਾਹਿਬ ਨੇ।
ਹਾਂ, ਫੇਰ ਇੱਕ ਉੱਥੇ ਬਚਨ ਇਹ ਇਸ ਤੋਂ ਵੱਖਰਾ ਵੀ ਹੋਇਆ ਮੁੜ ਕੇ ਫੇਰ ਇਹ ਭਗਵਾਨ ਜੀ ਲੈ ਕੇ ਗਏ ਸੀ ਇੱਥੇ ਅਟਾਰੀ ਸਾਹਿਬ, ਸ਼ਾਇਦ ਤੁਹਾਨੂੰ ਪਤਾ ਉਹ ਮੁਸਲਮਾਨ ਮੁੰਡਾ ਮਹੀਨਾ ਰਹਿ ਕੇ ਗਿਆ ਹੈ।
ਅੱਛਾ।
ਮਹਾਰਾਜ ਬੰਕੋਕ ਗਏ ਤੇ ਇੱਥੇ ਮਹੀਨਾ ਰਿਹਾ ਸੀ। ਕਿਸ ਵਾਸਤੇ? ਉਹ ਆਂਦਾ ਸੀ ਵੀ ਇਹਨਾਂ ਦੇ ਸਰੂਪ ਦਾ ਹੀ ਦਰਸ਼ਨ ਕੀਤਾ ਉਹਨੇ ਕਿਤੇ, ਤੇ ਮੋਹਿਆ ਗਿਆ ਸਰੂਪ ਦੇ ਨਾਲ ਹੀ,
ਹਾਂ।
ਵਾਹ।
ਆਹ ਜਿਹੜੇ ਫੋਟੋ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਗੁਰੂ ਉਹ ਵਿਦਵਾਨ ਬੜਾ ਸੀ, ਉਹਨੇ ਸਾਰੇ ਗ੍ਰੰਥ ਖੋਜੇ, ਮੁਸਲਮਾਨ ਦੂਜੇ ਤੀਜੇ, ਗੀਤਾ ਰਮਾਇਣ, ਉਹ ਦੂਜੀ ਜਿਹੜੀ ਆਉਂਦੀ ਆ ਬਾਈਬਲ ਸਭ, ਆ ਕ੍ਰਿਸ਼ਨਾ ਦੀ ਪੋਥੀ, ਇਹ ਸਾਰੀਆਂ ਸਾਰੀਆਂ ਉਹਨੇ ਖੋਜੀਆਂ, ਬਾਣੀ ਸਾਰੀ ਖੋਜੀ ਸਾਰੇ ਧਰਮਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਵੀ ਬਾਣੀ ਉਹਨੇ, ਵਿਦਵਾਨ ਸੀ।
ਹਾਂਜੀ। ਬਾਈਬਲ। ਹੂੰ। ਹਾਂ। ਹੂੰ। ਹਾਂਜੀ। ਅੱਛਾ। ਹਾਂ।
ਇਹ ਚੋਂ ਆਂਦਾ ਮੈਨੂੰ ਸ਼ਾਂਤ ਮਿਲੀ ਆ। ਇਹ ਭਗਵਾਨ ਜੀ ਦੱਸਣ ਡਏ ਨੇ ਮਹਾਰਾਜ ਨੂੰ।
ਹੂੰ। ਅੱਛਾ, ਭਗਵਾਨ ਜੀ ਬਚਨ ਕਰਦੇ।
ਮਾ ਤੇ ਆਂਦਾ ਮਾ ਭਗਵਾਨ ਜੀ ਆਂਦੇ ਨੇ, ਮਹਾਰਾਜ ਜੀ ਇਹਨੂੰ ਪ੍ਰੇਰਨਾ ਹੋਈ ਆ ਵੀ ਮੈਂ ਤੁਹਾਡੇ ਕੋਲੋਂ ਸਿੱਖ ਸੱਜਣਾ। ਅੱਗੋਂ ਵੇਖਿਓ ਹੁਣ ਕਿਹੜਾ ਬਚਨ ਆਉਂਦਾ।
ਅੱਛਾ।
ਪਹਿਲੇ ਮੈਂ।
ਹੋਰ ਕੋਈ ਬਾਬਾ ਹੁੰਦਾ ਜਾਂ ਕੋਈ,
ਹਾਂ।
ਹੂੰ।
ਤੇ ਉਹਨੇ ਆਖਣਾ ਸੀ ਮੁਸਲਮਾਨ ਆ ਗਏ ਨੇ ਹੁਣ ਜੀ।
ਹੂੰ।
ਹਾਂ।
ਤੇ ਉਹ ਮਹਾਰਾਜ ਆਂਦੇ ਨੇ
ਹਾਂਜੀ।
ਸਾਨੂੰ ਹੁਕਮ ਆ ਸਾਬਤ ਸੂਰਤ ਨੂੰ ਸਿੱਖ ਸਾਜਣ ਦਾ।
ਹਾਂ।
ਆਹਾ।
ਇਹ ਵੀ ਰਮਜ ਦਾ ਬਚਨ ਆ। ਸੁਨਤ ਹੋਈ, ਸੁਨਤ ਸੀ ਨਾ ਮੁਸਲਮਾਨ ਦੀ, ਕਿ ਤੇ ਰੱਖੇ ਵੀ ਦੱਸ ਕਈ ਮੋਨੇ ਸਿੱਖ ਸੱਜੇ ਨੇ।
ਹੂੰ।
ਉਹ ਸੁਨਤ ਹੋਈ, ਮਹਾਰਾਜ ਕਹਿੰਦੇ ਆ ਭਗਵਾਨ ਜੀ ਸਾਨੂੰ ਸਾਬਤ ਸੂਰਤ ਨੂੰ ਸਿੱਖ ਸਾਜਣ ਦਾ ਹੁਕਮ ਆ। ਇਹ ਰਹਿਣ ਸਾਡੇ ਡੇਰੇ, ਕਮਰਾ ਮਿਲ ਜੇਗਾ, ਦੋ ਸੇਵਾਦਾਰ ਮਿਲ ਜਾਣਗੇ, ਕੱਪੜੇ ਬਸਤਰ ਛਕਣ ਨੂੰ ਸਭ ਕੁਝ ਮਿਲੇਗਾ ਗੁਰੂ ਘਰੋਂ, ਪਰ ਦੋ ਚੀਜ਼ਾਂ ਨਹੀਂ ਮਿਲਣੀਆਂ ਜਿਹਨੂੰ ਅਸੀਂ ਆ ਵੇਖੋ ਬਾਣਾ ਅਸੀਂ ਆਨੇ ਗੁਣੀ ਐਵੇਂ ਹੀ ਆ, ਨਾ ਬਾਣਾ ਤੇ ਨਾ ਗੁਰਮੰਤਰ, ਦੋ ਚੀਜ਼ਾਂ ਨਹੀਂ ਮਿਲਣੀਆਂ।
ਹਾਂ। ਹਾਂ, ਨਾਮ।
ਇਹ ਕਦੋਂ ਮਿਲਣਗੀਆਂ? ਜਦੋਂ ਇਹ ਸੁਨਤ ਨਾ ਹੋਵੇਗੀ। ਆਉਂਦਾ ਨਾ ਲਿਖਿਆ ਇਹ ਫੁੰਨ ਕਾਟੇ ਫੇਰ ਲੱਗ ਜਾਏ ਆ, ਫੇਰ ਇਹ ਇਹ ਨਹੀਂ ਜ਼ਬਰਦਸਤ ਵੀ ਨਹੀਂ ਹੋਣੀ, ਉਹ ਕੱਢਣਗੇ ਫੇਰ ਲੱਗ ਜਾਏਗੀ, ਕੱਢਣਗੇ ਫੇਰ ਲੱਗ ਜਾਏਗੀ, ਹੋਣੀ
ਹੁਣ ਲੱਗ ਜਾਏ। ਫੇਰ ਲੱਗ ਜਾਏਗੀ।
ਅੱਛਾ।
ਨਹੀਂ ਗੀ। ਆਂਦੇ ਆ ਉਦੋਂ ਇਹਨਾਂ ਨੂੰ ਗੁਰਮੰਤਰ ਮਿਲੇਗਾ। ਫਿਰ ਇਹਨਾਂ ਨੂੰ ਕੀ ਸਾਰੀ ਪ੍ਰਿਮਥੀ ਨੂੰ ਮਿਲੇਗਾ, ਸਾਰੀ ਪ੍ਰਿਮਥੀ ਜੋ ਮੁਸਲਮਾਨ ਹੈ ਨੇ ਸਭਨਾਂ ਨੂੰ ਫਿਰ ਇਹ, ਇਹ ਮਿਲੇਗਾ।
ਸੰਤੀ ਜਲ ਲਿਆਈਏ।
ਮੈਂ ਤੇ ਹੱਥ ਧੋ ਕੇ ਛਕਣਾ ਜੇ।
ਅੱਛਾ, ਮੈਂ ਕਿਹਾ ਜਲ ਲਿਆਵਾਂ ਨਾਲ, ਜਲ ਤੇ ਨਹੀਂ ਛਕਣਾ, ਪਰੌਂਠੇ ਛਕੇ ਮੈਂ ਪਿਆਸ ਲੱਗੀ ਨਹੀਂ ਆ।
ਹਾਂ ਆ ਜਲ ਹਾਂ।
ਹਨਾ, ਹੱਥ ਵਿੱਚ ਧਵਾ ਦੇਣੇ।
ਪਹਿਲਾਂ ਹੱਥ ਧਵਾਓ।
ਜਲ।